ਆਗੇ ਜਿੱਤੀ ਆਗੇ ਅਜੀ ਬੜੇ ਸੀ ਬਈ ਆਗੇ ਸਰਦ ਦੇ ਬਖੀ ਕਰਦੇ ਬਰਬਰ ਆਗੇ ਬੜੇ ਸਾਰੇ ਨੂੰ ਪੂਰੀਆਂ ਜਿਹੜੇ ਨੁਕਸਾਨ ਦੀ ਪਰਪਾਈ ਹੋਈ ਆ ਆਪਣਾ ਨੁਕਸਾਨ ਹੋਇਆ ਉਹਦੀ ਪਰਪਾਈ ਕਰਨ ਲਈ ਭਾਈ ਇਹਨਾਂ ਨੇ ਇਹ ਵੀ ਭਰੋਸਾ ਦਿੱਤਾ ਕਿ ਮੇਰਾ ਰਤਨਦੀਪ ਧਾਲੀਆ ਵਾਲੋ ਦਾ ਮੋਬਾਈਲ ਅੱਜ ਤੋੜਿਆ ਗਿਆ ਸਾਰੇ ਵੀਰੇ ਸਾਰੇ ਜਿੰਨਾਂ ਦੇ ਆਪਣੇ ਕੋਲ ਸਨੇਹਾ ਨਹੀਂ ਨਾ ਹੁੰਦਾ ਵਿਚਰਤ ਜਾਂਦੇ ਨਹੀਂ ਹੋਰ ਦੱਸ ਲੈ ਜੀ ਮਾਲ ਦੀ ਮਾਇ ਜੀ ਸਾਹਿਬ ਸੁਨੇਹਾ ਤਾ ਲਾਓ ਜੀ ਬੰਦਰਾ ਛੱਡ ਦਿਓ ਛੱਡ ਦੇ ਛੱਡ ਅਗਲੀ ਗੱਲ ਸੁਣ ਲੋ ਉਹ ਜਿਹੜੀ ਗੱਲ ਤੇ ਕੈਚ ਫਸਿਆ ਸੀ ਆਪਾਂ ਇਹ ਕਹਿੰਦੇ ਜਵਾਲਤ ਨੂੰ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੇ ਚਾਰਜ ਕਰੋ ਕਸਰ ਕਰੋ ਉਹਦੇ ਆਪਣੀ ਸ਼ਾਂਤੀ ਬਣੀਆ ਬਿਨਾਂ ਸ਼ਰਤ ਰਿਹਾਈ ਹੋਈ ਆ ਹੁਣ ਤੁਹਾਡੇ ਨਾਲ ਐਡੀਜੀ ਬਸਾਲ ਸਰਦਾਰ ਸਿੰਘ ਜੀ ਇਹ ਗੱਲਬਾਤ ਕਰਨਗੇ ਕਿ ਵੀ ਧੰਨਵਾਦ ਨਾਲ ਦੋ ਮਿੰਟੀ ਸੋਣ ਦੋ ਮਿੰਟੀ ਮੋੜਨਾ ਉਹ ਤੋਂ ਬਾਅਦ ਪੰਜ ਸੱਤ ਮਿੰਟ ਆਪਾਂ ਦੁਬਾਰਾ ਲਾਉਣੇ ਆ ਉਸ ਤੋਂ ਬਾਅਦ ਆਪਣੀ ਅਗਲੀ ਗੱਲਬਾਤ ਨੂੰ ਜਾ ਕੇ ਅੱਜ ਮਿਤੀ 3 2 24 ਨੂੰ ਸਰਦਾਰ ਰੁਪਾ ਸਿੰਘ ਵਾਸੀ ਕੋਰਦੋਨਾ ਜ਼ਿਲ੍ਹਾ ਬਰਨਾਲਾ ਇਹ ਭਾਨੇ ਦਾ ਚਾਚਾ ਜਿਹਨੇ ਇੱਕ ਦਰਖਾਸਤ ਆਪਾਂ ਉੱਧੇ ਦੇ ਦਿੱਤੀ ਸੀਗੀ ਵੀ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਹੈ ਵੀ ਭਾਈ ਸ਼ੇਦਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਜੀ ਸ੍ਰੀ ਅਕਾਲ ਜੀ। ਨੌਜਵਾਨਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ? ਹਾਂ। ਤੌਜ ਜਵਾਬ ਦੇਣ ਲੱਗਿਆ ਹੋਰ ਚ ਛੇਧਾ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਸਲ ਕਰਕੇ ਦੇ ਅੱਜ ਹੀ ਛੱਡ ਦਿੰਦੇ ਮਦਈ ਇਹਨੇ ਪ੍ਰਾਈਵੇਟ ਬੰਦੇ ਜਿਹੜਾ ਕਹਿੰਦਾ ਕੋਈ ਜਿਹੜੀ ਚੈਨੀ ਕੋਈ ਹੈ ਬੇਸੇ ਖੜੇ ਪੁਲਸਰੀ ਕੀਤੇ ਸਰਕਾਰ ਨੇ ਕੀਤੇ ਆ ਮਦਈ ਹੈ ਜਿਹੜਾ ਕਹਿੰਦਾ 10000 ਰੁਪਏ ਸੇ ਫਰੋਤੀ ਲਈ ਹੈ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ ਚ ਲਿਆ ਕੇ ਪਰਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ ਨੋਤਰੀਕ ਜੀ ਨੋ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ ਬਾਈ 10 10 ਤਰੀਕ ਤੱਕ ਕੱਲ ਨੂੰ ਐ ਦੁਆਰ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਵਾਂਗੇ ਸੰਤਲ ਬਾਈ ਮੈਂ ਅੱਜ ਤੋਂ ਮੈਂ ਖੜਾ ਵੀ ਨਾ ਭੱਜ ਗਿਆ ਉਹ ਬਾਈ ਆ ਥੱਲੇ ਕਰਦਾ ਚੰਗਾ ਗੱਲ ਤਾਂ ਸੁਣ ਲੋ ਥੱਲੇ ਕਰਦਾ ਵੀਰੇ ਜੇ ਕਰਦਾ ਹੋਰ ਬੰਦ ਹੋ ਗਏ ਮੈ ਵੀ ਹੋ ਸਕਦਾ ਸੀ ਜਾ ਮੇਰੀ ਗੱਲ ਮੈਨੂੰ ਫੜਦੇ ਆ ਪਰ ਮੇਰੇ ਸਾਹੇ ਧੰਨਵਾਦ ਕੋ ਜੇ છોੜਦਾ ਦੋਸਤ ਕਮਾਲ ਕਰਦਾ ਮੇਰੇ ਘਰ ਪਈ ਜਾਂਦੇ ਆ ਮੈਂ ਕੱਲ ਜਿਹੜੀ ਗੱਲ ਦੇਗਾ ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਾ ਜਾਊਗਾ ਮੰਨ ਲਓ ਇਹ ਦਸ ਨੂੰ ਨਹੀਂ ਵੀ ਛੱਡਦੇ ਇਹ ਭਰੋਸਾ ਦੇ ਕੇ ਉਹਨੂੰ ਮੁੱਕਰ ਜਾਂਦੇ ਆ। ਲੋਕੀ ਕਿੱਧਰ ਦੀ ਫੇਰ ਗੱਲ ਆਪਾਂ ਮਰ ਗਏ ਕਿ ਜਿੱਥੇ ਜੈਜ ਬਚ ਗਏ ਜਾਂ ਤਾਕਤ ਬਚ ਗਈ ਜਾਂ ਸਰਕਾਰ ਇਹਦੇ ਨਹੀਂ ਬਚ ਗਈਆਂ ਜਾਂ ਮੁਖਵੰਦਰੀ ਕੋਠੀ ਬਚ ਗਈ ਕਿ ਪਾਸੇ। ਜੇ ਭਾਈ ਮੇਰੀ ਗੱਲ ਸੁਣ ਲਓ ਆਪਾਂ ਉਹਨੂੰ ਪਹਿਲੀ ਗੱਲ ਕਹੀ ਸੀ ਵੀ ਨੌਜਵਾਨਾਂ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾ ਨੂੰ ਸਮਝਦਾ ਕਦਰ ਕਰਦਾ। ਦਿਲੋਂ ਅਜਿਤ ਕਰਦਾ ਬਾਈ ਮੇਰੀ ਗੱਲ ਸੁਣ ਮੈਂ ਤੁਹਾਡੇ ਵਾਅਦੇ ਘੱਟੇ ਵਾਅਦੇ ਘੱਟ ਬੋਲਿਆ ਗਏ ਹੂੰ ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੋ ਰਾਇਲ ਨੌਜਵਾਨ ਆ ਆਉਣੇ ਧੰਨਵਾਦ ਆ ਤੁਹਾਡਾ ਜਾਣ ਦੇਣ ਤੱਕ ਜਾਣੇ ਹੋ ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਲੇ ਜਾਣ ਕੇ ਕਹਿਣਾ ਯਾਰ ਤੇਰੇ ਪਿੱਛੇ ਕੀ ਨੇ ਬਾਈ ਯਾਰ ਤੇਰੇ ਪਿੱਛੇ ਕੀ ਨੇ ਯਕੀਨ ਨਾਲ ਹਾਂ ਕੋਈ ਗੱਲ ਨਹੀਂ ਫਿਰ ਦੱਸ ਕਿੱਧਰ ਗਈ ਆਈ ਠੀਕ ਆ ਅਗਲੀ ਗੱਲ ਹੋਰ ਸੇ ਇਹ ਪੂਰਾ ਇਹ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸੈਟ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਗ ਵਾਲਾ ਸਦਾ ਫਿਊਚਰ ਹੈ ਸੋ ਏਡੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਹੈ ਜਦਾਂ ਦੱਸਿਆ ਕਿ ਕਲਿੱਕਤੀ ਰੂਪ ਦੇ ਵਿੱਚ ਹੋਇਆ ਸੋ ਉਹਦੇ ਬਤਾ ਦੇ ਜਿਹੜੇ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀ ਐ ਸਾਡੇਰੇ ਨਾਲ ਖੜੇ ਨੇ ਇਹ ਸਾਰਾ ਰੇਂਜ ਉਹਨਾਂ ਦਾ ਉਪਕਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ। ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਜਾਂ ਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਸ ਨੂੰ ਕਹਿ ਦਿੰਦਾ ਔਰ ਇਹ ਆਗਿਆਨ ਕੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਪੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਟ 100% 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੰਦਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਤੇ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਕੋਈ ਭਾਈ ਕਰਦੇ ਆਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਣਾ ਚਾਹਨਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀਆਂ ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ ਖਾਲਸਾ ਕੋਲੇ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਜੋ ਤਾਂ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੋਟ ਹੈ ਔਰ ਤੁਸੀਂ ਸਾਰੇ ਵੀ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਦਫਤਾਰਾ ਹੋ ਜਾਏਗਾ ਐਡੀਆ ਗੱਲ ਇਹ ਕਹਿੰਦਾ ਹੋਇਆ ਮੈਂ ਤੁਹਾਨੂੰ ਫੇਰ ਫਟੇ ਬੁਲਾਉਣਾ ਸਤਿ ਸ਼੍ਰੀ ਅਕਾਲ ਔਰ ਤੁਸੀਂ ਆਪ ਦਾ ਧਿਆਨ ਰੱਖੋ ਉਹਨਾਂ ਆਰਾਮ ਦੇ ਨਾਲ ਜਾਓ ਥੈਂਕ ਯੂ ਵੈਰੀ ਮਚ